ਜਿਹੜੀ ਸਰਕਾਰ ਨੇ ਸਕੀਮ ਚਲਾਈ ਆ, ਉੱਦਾਂ ਦਾ ਕੰਮ ਨਹੀਂ ਹੋਇਆ, ਇਹ ਗਲਤ ਕੰਮ ਹੋਇਆ ਕਰਦਾ। ਧੱਕੇ ਨਾਲ ਰੇਤ ਪੁੱਟੇ ਕਰਦੇ ਆ। ਅਸੀਂ ਗਿਆਰਾਂ ਸਾਢੇ ਸਾਢੇ ਗਿਆਰਾਂ ਵਜੇ ਤੱਕ ਅਸੀਂ ਰਾਤ ਇੱਥੇ ਆਏ ਹਾਂ ਵੀ ਸਾਡੀ ਰੇਤ ਨਹੀਂ ਪੁੱਟਣੀ, ਅਤੇ ਇਹ ਦੋ ਦੋ ਤਿੰਨ ਤਿੰਨ ਵਜੇ ਤੱਕ ਕੰਮ ਚਲਾਉਂਦੇ ਆ। ਇੱਕ ਵਾਰੀ ਰੇਤ ਪੁੱਟੀ, ਅਸੀਂ ਠਾਕਿਆ, ਅਸੀਂ ਰੇਤ ਪਾ ਦਿਓ, ਇਹਨਾਂ ਰੇਤ ਨਹੀਂ ਪਾਈ। ਦੂਸਰੇ ਵਾਰੀ ਅਸੀਂ ਫਿਰ ਗਏ ਹਾਂ ਅਤੇ ਦੂਸਰੇ ਦਿਨ ਫਿਰ ਰੇਤ ਪੁੱਟੀ ਅੱਗੋਂ, ਫਿਰ ਇਹਨਾਂ ਨੂੰ ਕਿਹਾ ਵੀ ਰੇਤ ਪੁੱਟੀ ਆ, ਅਤੇ ਐਂ ਕੋਈ ਗੱਲ ਨਹੀਂ, ਅਸੀਂ ਰੇਤ ਪਾ ਦਿੰਦੇ ਹਾਂ। ਰੇਤ ਨਹੀਂ ਪਾਈ, ਤੀਜੇ ਦਿਨ ਫਿਰ ਰੇਤ ਪੁੱਟੀ ਇਹਨਾਂ ਨੇ। ਅਤੇ ਹੁਣ ਅਸੀਂ ਸਾਡੀ ਪੈਲੀ ਦੇ ਵਿੱਚੋਂ ਰਸਤਾ, ਸਾਡਾ ਇੱਕ ਪਾਸੇ ਰਕਬਾ ਆ, ਇੱਕ ਪਾਸੇ ਰਸਤਾ ਆ। ਇਹਨਾਂ ਨੇ ਕੀ ਕੀਤਾ ਵੀ ਸਾਨੂੰ ਆਪਣਾ ਮਾਈਨਿੰਗ ਚਲਾਉਣ ਵਾਸਤੇ ਸਾਡੀ ਪੈਲੀ ਅੱਧੀ ਇੱਧਰ ਕਰ ਦਿੱਤੀ ਆ, ਅੱਧੀ ਇੱਧਰ ਕਰ ਦਿੱਤੀ, ਗੱਭੋਂ ਹੀ ਰਸਤਾ ਪਾ ਲਿਆ। ਅਸੀਂ ਸਵੇਰੇ ਵੀ ਇਹਨਾਂ ਦੋ ਤਿੰਨ ਵਾਰੀ ਅੱਗੇ ਵੀ ਠਾਕਿਆ ਵੀ ਇੱਥੋਂ ਨਹੀਂ ਲੰਘਣਾ, ਵੀ ਸਾਡੇ ਨਾਲ ਤੁਸੀਂ ਸਾਰੀ ਸਾਡੀ ਪੈਲੀ ਖਰਾਬ ਕਰ ਦਿੱਤਾ। ਕਿੱਡੀ ਕਿੱਡੀ ਇਹਨਾਂ ਨੇ ਡੂੰਘੀ ਪੁੱਟ ਕੇ ਤੇ ਢੇਰ ਲਾ ਛੱਡਿਆ। ਅਤੇ ਸਵੇਰੇ ਵੀ ਠਾ ਕੇ ਗਿਆ ਤੇ ਇਹ ਜ਼ਬਰਦਸਤੀ ਆਪਣੀ ਬਦਮਾਸ਼ੀ ਕਰੇ ਕਰਦੇ ਆ, ਜ਼ਬਰਦਸਤੀ ਉੱਥੋਂ ਸਾਡੀ ਪੈਲੀ ਵਿੱਚੋਂ।
ਇੱਥੇ ਭਾਜੀ ਕੋਈ ਮਾਈਨਿੰਗ ਵਿਭਾਗ ਦਾ ਅਧਿਕਾਰੀ ਹੈਗਾ ਇੱਥੇ ਮੌਕੇ ਤੇ ਜਾਂ ਕੋਈ ਪਟਵਾਰੀ ਗਰਦੌਰ ਕੋਈ ਹੈਗਾ?
ਕੋਈ ਨਹੀਂ ਹੈਗਾ ਜੀ ਇੱਥੇ, ਕੋਈ ਮਾਈਨਿੰਗ ਵਾਲਾ, ਕੋਈ ਪਟਵਾਰੀ ਨਹੀਂ ਹੈਗਾ ਇੱਥੇ ਮੌਕੇ 'ਤੇ।
ਇਹ ਅੰਦਾਜ਼ੇ ਨਾਲ ਫਿਰ ਕਰੀ ਜਾਂਦੇ?
ਇਹ ਅੰਦਾਜ਼ੇ ਨਾਲ ਹੀ ਕਰੇ, ਇਹਦੀ ਧੱਕੇ ਨਾਲ ਪੁੱਟੀ ਜਾਏ ਕਿਤੇ, ਧੱਕੇ ਨਾਲ ਹੀ ਰੇਤਾ।
ਕਿਹੜਾ ਪਿੰਡ ਕਿਹੜਾ?
ਪੈਲੀ ਚੋਂ ਗੱਬੋ ਰਸਤਾ ਕੱਢਿਆ ਇਹਨਾਂ ਜ਼ੋਰ ਨਾਲ। ਇੱਧਰ ਵੀ ਸਾਡਾ ਰਕਬਾ ਕਰਤਾ, ਰਸਤੇ ਪਾਰਲੇ ਬੰਨੇ ਵੀ ਸਾਡਾ ਰਕਬਾ ਕਰਤਾ।
ਅਸੀਂ ਇਹਨਾਂ ਨੂੰ ਠਾਕਿਆ ਵੀ ਨਹੀਂ ਲੰਘਣਾ, ਸਵੇਰੇ ਠਾਕ ਕੇ ਗਿਆ, ਜ਼ਬਰਦਸਤੀ ਧੱਕੇ ਨਾਲ ਲੰਘੇ ਜੇ।
ਅਸੀਂ ਠਾਕਿਆ ਵੀ ਨਹੀਂ ਲੰਘਣਾ, ਕਹਿੰਦੇ ਨਹੀਂ ਨਹੀਂ, ਉਹ ਧੱਕੇ ਨਾਲ ਕੱਢਣ ਦੇ ਗੱਡੀਆਂ ਵਿੱਚੋਂ।
ਤੇ ਤੁਹਾਡੇ ਇੱਥੇ ਪਟਾਈ ਵੀ ਕੀਤੀ ਹੈ?
ਕਹਿੰਦੀ ਰੇਤਾ ਰੇਤ ਵੀ ਰਾਤ
ਪਟਾਏ ਸਾਡੀ ਮੈਂ ਤਲਾ ਹੀ ਪੁੱਟ ਦਾ।
ਦੋ ਤਿੰਨ ਵਾਰੀ ਰੇਤ ਪਟੜੀ।
ਅੱਛਾ, ਤੇ ਕੋਈ ਪੁੱਛ ਮੰਗ ਨਹੀਂ?
ਹਾਂ, ਨਾ ਕੋਈ ਕੋਈ ਬੋਲਦਾ ਨਹੀਂ। ਅਸੀਂ ਜਾਂਦੇ ਹਾਂ ਤੇ ਘੜੀ ਭਾਵੇਂ ਬਣ ਜਾਂਦੇ ਆ, ਫਿਰ ਰਾਤ ਦੋ ਵਜੇ ਤੱਕ ਤੇ ਚੱਲਦਾ ਕੰਮ।
ਇਹ ਰਾਤ ਦੋ ਦੋ ਵਜੇ ਤੱਕ ਰਹਿੰਦੀ, ਕੌਣ ਰਾਖੀ ਕਰੇ ਦੋ ਦੋ ਤਿੰਨ ਤਿੰਨ ਵਜੇ ਤੱਕ।
ਹਾਂ ਦੋ ਆਹ ਮੈਂ ਕਹਾਂ ਧੱਕਾ ਕਰਨ ਦੇ, ਧੱਕਾ ਬਾਹਰ ਦੇ ਜਿਹੜੇ ਠੇਕੇਦਾਰ ਆ ਉਹ ਧੱਕਾ ਕਰਨ ਦੇ।
ਇਹਦੀ ਆੜ ਚ ਮਾਈਨਿੰਗ ਕਰਨ ਦੇ ਫਿਰ? ਧੱਕਾ ਹੀ ਕਰ। ਕੀ ਨਾਂ ਤੁਹਾਡਾ ਭਾਜੀ?
ਮੇਰਾ ਨਾਮ ਭੀਸ਼ਮ ਸਿੰਘ ਆ, ਇਹ ਸੁਹਾਨਪੁਰਾ।
ਇਹ ਪਿੰਡ ਕਿਹੜਾ?
ਚੰਦ ਦਿਨ ਪਹਿਲੇ ਹੜ੍ਹ ਦੀ ਮਾਰ ਪਈ ਹੈ ਪਿੰਡ ਨੂੰ, ਜਿਹਦੇ 'ਚ ਸਾਡੇ ਹਾਲਾਤ ਜਿਹੜੇ ਸੀ ਬੜੇ ਦਰਦਨਾਕ ਸੀਗੇ ਔਰ ਅਸੀਂ ਮਰ ਕੇ ਆਪਣੀ ਜਿਹੜੀ ਸੀ ਜਾਨ ਅਤੇ ਮਾਲ ਦੀ ਰਾਖੀ ਕਰ ਰਹੇ ਸੀ। ਉਹ ਸਰਕਾਰਾਂ ਅੱਗੇ ਗੁਹਾਰ ਲਾ ਰਹੇ ਸੀ ਕਿ ਸਾਡੀ ਜਿਹੜੀ ਆ ਪ੍ਰਾਣ ਦੀ ਰਕਸ਼ਾ ਹੋਵੇ। ਸਰਕਾਰ ਨੇ ਉਹਨਾਂ ਹੜ੍ਹਾਂ ਦੇ ਦੌਰਾਨ ਇੱਕ ਜ਼ਿਮੀਂਦਾਰਾਂ ਨੂੰ ਕੰਸੈਸ਼ਨ ਦਿੱਤੀ, ਜਿਸ ਕਾ ਰੇਤ ਉਸਕੀ ਖੇਤ। ਜਿਹਦਾ ਖੇਤ ਸੀ ਉਹਨੂੰ ਤਾਂ ਰੇਤ ਮਿਲੀ ਨਹੀਂ। ਟੋਲਾ ਜਿਹੜਾ ਆ ਉਹ ਆ ਕੇ ਇਹਨਾਂ ਕੰਮਾਂ ਦੇ ਵਿੱਚ ਹਾਵੀ ਹੋ ਗਿਆ। ਸਰਕਾਰ ਦੀ ਪਰਮਿਸ਼ਨ ਸੀਗੀ ਕੇਵਲ ਤੇ ਕੇਵਲ ਖੇਤ ਨੂੰ ਤਿਆਰ ਕਰਨਾ। ਇੱਥੇ ਖੇਤ ਨੂੰ ਕੋਈ ਨਹੀਂ ਤਿਆਰ ਕਰ ਰਿਹਾ। ਤੁਸੀਂ ਦੇਖਿਆ ਹੀ ਹੈ, ਇੱਥੇ ਬੜੀਆਂ ਵੀ ਘੱਟ ਦੇ ਪੰਦਰਾਂ ਪੋਕਲੈਂਡ ਚੱਲ ਰਹੀਆਂ ਨੇ, ਜੇਸੀਬੀਆਂ ਅਲੱਗ ਚੱਲ ਰਹੀਆਂ ਨੇ। ਔਰ ਤੁਹਾਨੂੰ ਮੈਂ ਦਿਖਾਇਆ ਦਰਿਆ ਦਾ ਪਰਲਾ ਕੰਢਾ ਜਾ ਕੇ ਪੱਚੀ ਪੱਚੀ ਫੁੱਟ ਦੇ ਟੋਏ ਨੇ ਔਰ ਦਰਿਆ ਜਿਹੜਾ ਆ ਉਰਲੇ ਪਾਸੇ ਨੂੰ ਪਾੜਤਾ ਉਹਨਾਂ ਨੇ। ਪਹਿਲੇ ਉਹਨਾਂ ਨੇ ਕੰਢਾ ਕੰਢਾ ਰੱਖੇ ਦਾ ਸੀ ਬਚਾ ਕੇ, ਹੁਣ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਇਹ ਜਿਹੜਾ ਪਾਣੀ ਆ ਦਰਿਆ ਦਾ, ਸਿੱਧਾ ਦਰਿਆ ਇੱਧਰ ਨੂੰ ਵਗਣਾ। ਸਾਡੇ ਅੱਗੇ ਅਸੀਂ ਲੋਕ ਹੜ੍ਹਾਂ ਦੇ ਮਾਰੇ ਹੋਏ ਹਾਂ, ਅਸੀਂ ਬਚਾਅ ਤੇ ਕਿਤੇ ਕਰਨਾ ਰਿਹਾ, ਸਾਡਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਕੀ ਕਰ ਰਹੀ ਹੈ, ਸਰਕਾਰ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ? ਜਿਨ੍ਹਾਂ ਨੂੰ ਅਸੀਂ ਵੋਟ ਪਾਉਂਦੇ ਹਾਂ, ਜਿਨ੍ਹਾਂ ਨੂੰ ਰਾਜੇ ਬਣਾਉਂਦੇ ਹਾਂ, ਕਿੱਥੇ ਨਾ ਉਹ ਕਿੱਥੇ ਸਾਡਾ ਪੁਲਿਸ ਪ੍ਰਸ਼ਾਸਨ? ਕਿਆ ਜੇ ਸਾਨੂੰ ਲੱਭ ਰਿਹਾ, ਉਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਲੱਭ ਰਿਹਾ? ਜੇ ਕੋਈ ਬੰਦਾ ਗੱਲ ਕਰਦਾ, ਪਿੱਛੇ ਤੋਂ ਹੀ ਇਹ ਲੋਕ ਬਹੁਤ ਮਾੜੇ ਦਰਿੰਦਗੀ ਕਰ ਰਹੇ ਨੇ।
ਇਹਨਾਂ ਨੇ ਜੇ ਕਿਸੇ ਬੰਦੇ ਨੇ ਗੱਲ ਕੀਤੀ ਨੂੰ ਨਾਲ ਹੀ ਧਮਕੀ ਦੇ ਦਿੱਤੀ ਜਾਂਦੀ ਹੈ। ਉਹ ਬੰਦਾ ਬੋਲਦਾ ਨਹੀਂ, ਮੂੰਹ ਡਰਦਾ ਮਾਰਾ ਹੀ ਨਹੀਂ ਇਹਦੇ ਸਾਹਮਣੇ ਆ ਰਿਹਾ। ਇਸ ਕਰਕੇ ਸਾਡੇ ਪਿੰਡਾਂ ਨੂੰ ਬਹੁਤ ਵੱਡੇ ਲੈਵਲ ਦਾ ਖਤਰਾ ਹੈ। ਅਸੀਂ ਐਜ਼ ਏ ਪਿੰਡ ਵਸਨੀਕ ਅ- ਇਹਨਾਂ ਦੇ ਅੱਗੇ ਕਈ ਵਾਰੀ ਗੁਹਾਰ ਲਾ ਚੁੱਕੇ ਹਾਂ ਕਿ ਇਸ ਤਰ੍ਹਾਂ ਨਾ ਕਰੋ। ਇਹ ਸਾਡੇ ਪਿੰਡ ਦੀ ਸੜਕ ਸੀ, ਜਿਹੜਾ ਮੇਨ ਰਸਤਾ ਸੀ, ਜਿਹਦੇ ਨਾਲ ਅਸੀਂ ਲੋਕੀ ਘਰ ਬਾਹਰ ਨੂੰ ਆਉਂਦੇ ਸੀ। ਰਸਤਿਆਂ ਦੀ ਪੋਜੀਸ਼ਨ ਦੇਖੋ, ਇਹ ਰਸਤਾ ਬਣਿਆ ਹੋਇਆ, ਉਹਦੇ ਥੱਲੇ ਟਾਇਲ ਲੱਗੀ ਹੋਈ ਹੈ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਟਾਇਲ ਦੀ ਉਹਨਾਂ ਨੇ ਧੱਜੀਆਂ ਉਡਾ ਕੇ ਇਹ ਉਹਦੇ ਉੱਪਰ ਇੰਨੀ ਇੰਨੀ ਡਸਟ ਚੜ੍ਹ ਗਈ ਆ। ਸਾਰਿਆਂ ਦੀ ਆਸਥਾ ਜਿਹੜੀ ਹੁੰਦੀ ਆ ਭਗਵਾਨ ਨਾਲ ਹੁੰਦੀ ਆ, ਅਸੀਂ ਭਗਵਾਨ ਦੇ ਘਰ ਵੀ ਨਹੀਂ ਆ ਸਕਦੇ। ਇਹ ਸਾਡਾ ਸੜਕ ਹੈ, ਜਿਹੜੀ ਸੜਕ ਅਸੀਂ ਬਣਾਈ ਸੀ, ਇਹ ਮਤਲਬ ਕਿ ਸਾਡੀ ਸੜਕ ਜਿਹੜੀ ਆ ਇਹ ਡੇਰੇ ਦੇ ਨਾਂ ਤੇ ਪਈ ਸੀ। ਔਰ ਇਹ ਦੇਖੋ ਸੜਕ ਦੇ ਕੀ ਹਾਲਾਤ ਨੇ। ਬਣਾਉਣਾ ਤੇ ਕਿਤੇ ਰਿਹਾ, ਇਹਨਾਂ ਨੇ ਕੁਛ ਬਣਾਉਣਾ ਤੇ ਕਿਤੇ ਰਿਹਾ, ਬਣਾਏ ਦਾ ਜਿਹੜਾ ਖਰਾਬ ਹੋ ਰਿਹਾ। ਮੇਰੀ ਗੱਡੀ ਦਾ ਪੰਜ ਸੱਤ ਦਿਨ ਪਹਿਲੇ ਚੈਂਬਰ ਫਟ ਗਿਆ। ਇੰਨੀ ਮਾੜੀ ਆ ਹਾਲਾਤ, ਇੰਨੇ ਮਾੜੇ ਹਾਲਾਤ ਨੇ, ਸਾਡੀ ਬਹੁਤ ਧੱਜੀਆਂ ਉੱਡ ਗਈਆਂ। ਅਸੀਂ ਜਿਹੜੀ ਆ ਇਹੋ ਹੀ ਰਿਕੁਐਸਟ ਕਰ ਰਹੇ ਆ।
ਕੀ ਮੰਗ ਕਰਦੇ ਹੋ ਬਾਬਾ ਜੀ? ਕੀ ਮੰਗ ਕਰਦੇ ਹੋ?
ਮੰਗ ਇਹ ਕਰ ਰਹੇ ਆ ਕਿ ਜਿਹੜਾ ਲੀਗਲ ਕੰਮ, ਲੀਗਲ ਕੰਮ ਨੂੰ ਅਸੀਂ ਬਿਲਕੁਲ ਨਹੀਂ ਮਨਾ ਕਰਦੇ, ਲੇਕਿਨ ਬਦਮਾਸ਼ੀ ਵੀ ਨਾ ਹੋਵੇ। ਇਹ ਜਿਹੜਾ ਆ, ਇਹ ਜਿਹੜਾ ਆ, ਇਹ ਇਹਦੀ ਮਾਫੀਆ ਮਾਈਨਿੰਗ ਕਰ ਰਿਹਾ।
ਇਹਦੀ ਆੜ 'ਚ ਮਾਈਨਿੰਗ ਹੋ ਰਹੀ ਹੈ ਜੀ? ਇਹ ਜਿਹੜਾ।
ਕਿਸਾਨ ਜਿਹੜਾ ਆ ਉਹ ਬਿਲਕੁਲ ਸਾਇਲੈਂਟ ਹੈਗਾ। ਕਿਸਾਨ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਜਿਹੜੇ ਬੰਦੇ ਦੀ ਲਾਗੇ ਖੇਤ ਹੁੰਦਾ, ਉਹਦੇ ਲਾਗੋਂ ਪੁੱਟ ਲੈਂਦੇ ਨੇ। ਇਹ ਸਾਡੇ ਬ੍ਰਦਰ ਨੇ, ਇਹਨਾਂ ਦੀ ਜਗ੍ਹਾ ਪੁੱਟ ਲਈ। ਇਹਦੇ ਘਰ ਜਾ ਕੇ ਸੁਣਾ ਦੋ, ਤੁਹਾਡੀ ਜਗ੍ਹਾ ਪੁੱਟ ਲਈ। ਉਹਨਾਂ ਨੇ ਇਹ ਗੱਲ ਕੀਤੀ ਆ ਕਿ ਯਾਰ ਮੇਰੀ ਮੁੜ ਕੇ ਰੇਤ ਪਾ ਦਿਓ, ਮਤਲਬ ਕਿ
ਹਾਂ, ਮੈਂ ਕਿਹਾ ਰੇਤਾ ਪਾ ਦੋ, ਟੋਕ ਜੇ ਭੁਲੇਖੇ ਨਾਲ।
ਠੀਕ ਹੈ ਨਾ, ਇਹ ਇਹ ਹਾਲਾਤ ਹੋ ਗਏ ਨੇ।